ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਗੋਰੇ ਕੋਲੇ ਆਏ ਜੀ ਪਿੰਡ ਭਦੌੜ, ਤੇ ਦੋ ਆਪਾਂ ਜਾਨਵਰ ਲੈ ਕੇ ਆਏ। ਇੱਕ ਤਾਂ ਤੋਕੜ ਗੱਭਣ ਲੈ ਕੇ ਆਏ, ਠੀਕ ਹੈ ਜੀ, ਤੇ ਇੱਕ ਤਾਜੀ ਸੂਈ ਵੀ ਥਣ ਤੋਂ ਤਿੱਲ ਆ। ਕਿਹੜੇ ਥਣ ਤੋਂ ਤਿੱਲ ਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂ, ਕਿੰਨਾ ਦੁੱਧ ਬਾਅਦ ਆ, ਕਦੋਂ ਸੂਈ ਆ, ਤੇ ਪਿਓਰ HF ਆ ਦੋਨੇ, ਠੀਕ ਹੈ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ, ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਗੋਰੇ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ ਯਾਰ।
ਪਹਿਲਾ ਨੰਬਰ ਬੋਲੋ ਜੀ।
ਨੰਬਰ ਹੈਗਾ 8788 ਵੀਰੇ 043 ਵੀਹ ਆਪਣਾ।
ਪਿੰਡ ਜੀ?
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਹੈ ਵੀਰੇ।
ਠੀਕ ਆ, ਤੇ ਅੱਜ ਆਪਾਂ ਦੋ ਨਗ ਦਿਖਾਉਣੇ ਆ।
ਦੋ ਦਿਖਾ ਦੇ, ਤਾਜੀ ਸੂਈ ਵੈੜ ਆ ਬਈ, ਤਿਲ ਜਵੰਦਰੂ ਮਗਰ ਦੀ।
ਅੱਛਾ, ਜਮਾਂਦਰੂ ਤਿੱਲ ਆ।
ਹਾਂ, ਮਗਰ ਥਣ 20 ਕਿਲੋ ਦੁੱਧ ਦੇ ਦੂਗੀ ਬਾਈ ਇਹ, ਦੂਜੇ ਸੂਏ ਆ।
ਸੂਆ ਕਿਹੜਾ ਹੈਗਾ? ਦੂਜੇ ਸੂਏ, ਠੀਕ ਆ। ਤੇ ਦੁੱਧ ਕਿੰਨਾ ਦੇ ਦੂਗੀ ਹੁਣ?
ਦੁੱਧ 20 ਮੰਨ ਕੇ ਲੈ 18 20 ਦਾ 9 9 ਦੇ ਬਾਈ।
ਕਿੰਨੇ ਦਿਨਾਂ ਦੀ ਸੂਈ ਵੀ ਆ?
ਸੂਈ ਹੋ ਗਈ 10 12 ਦਿਨ ਦੀ ਬਾਈ।
ਤੇ ਹੁਣ ਕਿੰਨਾ ਰੈਡੀ ਆ ਬੋਲਾ ਦੁੱਧ?
ਹੁਣ 13 14 ਦੇ ਆਸੇ ਪਾਸੇ ਬਾਈ ਯਾਰ।
ਠੀਕ ਆ, ਤੇ ਖੋਲੋ ਇਹਨੂੰ, ਤੋਰ ਤਾਰ ਕੇ ਦਿਖਾਈਏ। ਰੇਟ ਜਮਾ ਜਾਇਜ਼ ਹੋਊਗਾ ਹਨਾ?
ਹਾਂ, ਰੇਟ ਜਮਾ ਜਾਇਜ਼ ਹੋਊਗਾ।
ਠੀਕ ਆ, ਚੱਲ ਅਗਲੇ ਨੇ ਦੂਜਾ ਕਹਿ ਕੇ ਦਿੱਤੀ, ਆਪਾਂ ਤੀਜਾ ਕਹਦੇ ਤਾਂ ਵੀ ਕੋਈ ਗੱਲ।
ਹਾਂ, ਤੀਜਾ ਬਾਕੀ ਦੁੱਧ ਦਿੰਦੇ ਆ ਕਰਕੇ ਥੋੜੇ ਜਿਹਾ ਲਿੱਸੀ ਆਪਾਂ ਲਿੱਸੀ ਤਾਂ ਨਹੀਂ ਨਾ।
ਠੀਕ ਆ, ਨਹੀਂ ਨਹੀਂ ਨਹੀਂ, ਲੰਮਾਈ ਲੰਮੀ ਬਹੁਤ ਪਈ ਆ, ਤੇ ਬਾਕੀ ਦਾ ਦੁੱਧ ਵੀ ਰੇਟ ਇਹਦਾ ਜਮਾ ਜਾਇਜ਼ ਹੋਊਗਾ ਜੀ।
ਹਾਂ, ਲੰਮੀ ਰਾਜੀ ਆ ਬਾਕੀ।
ਤੇ ਬੱਚੇ ਬੁੱਚੇ ਬਹੁਤ ਚੰਗੇ ਪਾਊਗੀ ਹਨਾ ਅੱਗੇ, ਕਿਉਂਕਿ ਠੀਕ ਆ, ਬੱਚੀ ਹੈ।
ਹਾਂ, ਹੁਣ ਵੀ ਬੱਚੀ ਦਿੱਤੀ ਆ ਮਗਰ ਬਾਈ।
ਓਕੇ ਜੀ, ਹਾਂ ਕਰ।
ਮਾੜੀ ਜਿਹੀ ਠੰਡ ਜੀ ਮੰਨ ਗਈ ਸੀ, ਟੀਕਾ ਲਵਾਤਾ ਬੱਚੀ ਦੇ ਨਾ।
ਠੀਕ ਆ, ਅੱਛਾ ਠੰਡ ਮੰਨ ਗਈ ਤਾਂ ਹੀ ਐਂ ਜੇ ਕਰੀ ਜਾਂਦੀ ਹੈ। ਠੀਕ ਆ ਜੀ। ਤੇ ਗੋਰੇ ਧਾਰਾਂ ਧੂਰਾਂ ਦੀ ਓਕੇ ਆ ਤਿੰਨਾਂ ਥਣਾਂ ਚੋਂ?
ਹਾਂ, ਤਿੰਨ ਥਾਂ ਬਾਈ ਜਮਾ ਸਹੀ ਚੱਲਦੇ ਆ।
ਤੇ 12 ਕਿਲੋ ਦੁੱਧ ਮਿਣ ਕੇ ਲਿਆ ਜਿਹੜਾ ਮਰਜੀ।
ਹਾਂ, 12 ਮੰਨ ਕੇ ਲੈ ਜਾਓ। ਹਾਂ, ਉਹ ਤਾਂ ਵੱਧ, ਪਰ ਆਪਾਂ 12 ਕਹਿ ਕੇ ਦਵਾਂਗੇ।
ਚਲੋ ਮਾਰੋ ਫਿਰ ਧਾਰਾਂ ਮਾਰੋ ਇਹਦੀਆਂ। ਤੇ ਯਾਦ ਬਰੀਡ ਬਹੁਤ ਆ ਹਨਾ ਵੀਰੇ, ਨਸਲ ਬਹੁਤ ਆ, ਬੱਚੇ ਬੁੱਚੇ ਚੰਗੇ ਪਾਊਗੀ ਇਹ।
ਹਾਂ, ਨਸਲ ਵਾਲੀ ਆ ਬਾਕੀ ਬਾਈ।
ਆਹ ਦੇਖੋ ਜੀ, ਬਾਕੀ ਦੀ ਗੱਲ ਸਾਮੀ ਪਲੀ ਵੀ ਆ, ਕੋਈ ਹੈ ਨਹੀਂ ਲਿੱਸੀ ਕਿਸੇ ਪਾਸਿਓਂ ਵੀ ਜੇ ਆਪਾਂ ਗੱਲ ਕਰ ਲਈਏ। ਆਹ ਦੇਖੋ ਜੀ, ਫੇਸ ਕਰੋ ਚੈੱਕ, ਪਿਓਰ HF, ਕੋਈ ਐ ਨਹੀਂ ਆ ਕੇ ਕਹਿ ਸਕਦਾ ਵੀ ਨਸਲ ਨਹੀਂ ਇਹਦੀ ਹੈਗੀ।
ਬਾਕੀ ਸੋਹਣੀ ਆ ਯਾਰ।
ਹਾਂ ਬੜਾ ਮੈਂ ਕਿਹਾ ਕਮਾਲ ਆ। ਮਾਰੋ ਜੀ ਧਾਰ,
ਅਜੇ ਪੱਠੇ ਪਾਈ ਜਾਂਦਾ ਸੀ, ਤੈਨੂੰ ਬਾਹਰ ਕੱਢ ਲਗਾ।
ਦੂਜਿਆਂ ਚੋਂ ਵੀ ਮਾਰੋ, ਭੁੱਖੀਆਂ ਤੇ ਖੜੀਆਂ ਹੈ ਤਾਂ ਹਨਾ।
ਹਾਂ, ਮੈਂ ਕਿਹਾ ਚੱਲ ਪਾ ਦੇ। ਇਹ ਨਵਾਈ ਨਹੀਂ ਗਈ ਦੇਖ।
ਆਹ ਦੇਖੋ ਜੀ, ਦੂਜੇ ਚੋਂ ਵੀ ਮਾਰ ਦਿਓ ਇੱਕ। ਕਿਹੜੇ ਥਾਂ ਚੋਂ? ਇੱਧਰਲੇ ਥਾਂ ਤੋਂ ਤੇਲਾ ਮਗਰਲੇ ਥਾਂ?
ਮਗਰੇ ਤੋਂ ਬਹਿਣੀ ਆ।
ਠੀਕ ਆ, ਊਂ ਓਕੇ ਆ ਜਮਾ।
ਆ ਦੇ,
ਦੋਨਾਂ ਹੱਥਾਂ ਨਾਲ ਮਾਰੀ ਵੀਰੇ।
ਆਹ ਥਣ ਤੇ ਲਾ ਯਾਰ।
ਅੱਛਾ ਇਹ ਥਣ ਤੇ ਠੀਕ ਆ, ਓਕੇ ਜੀ।
ਆ ਦੇ,
ਕਿਆ ਬਾਤ ਆ ਹਨਾ ਧਾਰ ਤਾਂ। ਦੂਜੇ ਚੋਂ ਇੱਕ ਚ ਹੋਰ ਮਾਰ ਦੇ ਬਸ।
ਸੀਲ ਆ ਬਾਕੀ ਯਾਰ।
ਤੇ ਦੁੱਧ ਇੰਨਾ ਹੈਗਾ ਹੈ ਰੈਡੀ?
ਹਾਂ ਹਾਂ, ਚੋ ਕੇ ਲੈ ਜਾ ਬਾਈ ਯਾਰ।
ਓਕੇ ਬਸ ਵੀਰੇ। ਅੱਛਾ ਗੋਰੇ, ਤੇ 12 ਕਿਲੋ ਦੁੱਧ ਰੈਡੀ, ਤੀਜਾ ਸੂਆ ਆਪਾਂ ਕਹਿੰਦੇ, ਅਗਲੇ ਨੇ ਭਾਵੇਂ ਦੂਜਾ ਕਹਿ ਕੇ ਤੇ ਮਗਰਲੇ ਥਣੋਂ ਜਮਾਂਦਰੂ ਤਿੱਲ ਆ।
ਹਾਂ, ਜਵਾਂਦਰੂ ਜਮਾ ਬਾਈ, ਜਵਾਂਦਰੂ।
ਤੇ ਪੈਸੇ ਕਿੰਨੇ ਆ ਵੀਰੇ ਇਹਦੇ? ਮਗਰ ਵੱਛੀ ਆ, ਬਸ ਜਾਇਜ਼ ਦੇ ਦੱਸੀ ਵੀਰ ਬਣ ਕੇ,
ਪੈਸੇ ਤੇ ਬਾਈ ਜਿਹੜੇ ਹਾਂ ਤੇ ਨਾ ਦੋ ਘੱਟ 40,000 ਰੁਪਏ ਲਵਾਂਗੇ ਤਾਂ ਬਸ ਜਾਇਜ਼ ਹੀ ਆ ਬਾਈ ਯਾਰ, ਜੇ ਸਹੀ ਹੁੰਦੀ ਜਾਂ 60 65 ਹਜ਼ਾਰ ਦੀ ਬੈਠ ਸੀ
ਮਾਨਤਾਨ ਤਾਂ ਹੋਰ ਹੋਊ ਨਾ। 2 ਘੱਟ 40। ਹੁਣ ਕਿੰਨਾ ਦੁੱਧ ਕਰ ਜੂ? ਚੱਲ 20 ਬੂ ਨੂੰ ਛੱਡ, ਕਿੰਨਾ ਕਰ ਜੂਗੀ?
20 ਮੰਨ ਬਲਕਿ ਜੇਰ ਜੂਰ ਜਮਾ ਓਕੇ ਆ ਵੀਰੇ ਯਾਰ। ਤੇ ਮੰਨ ਲਗਾ ਚੱਲ ਜਿਵੇਂ 15 16 ਆਉਂਦੇ ਤੂੰ ਯਾਰ।
15 16 ਕਿਲੋ ਦੇ ਦੂ। ਠੀਕ ਆ, ਤੇ 38,000 ਚ ਮਾਨਤਾਨ ਹੋ ਜਾਊਗਾ।
ਹਾਂ, ਕਰ ਦਾਂਗੇ।
ਤੇ ਹੁਣ ਆਪਾਂ ਤੋਕੜ ਗੱਭਣ ਦੀ ਗੱਲ ਕਰ ਲਈਏ।
ਇਹ ਵੀਰੇ 5 ਤੇ 6 ਕਿਲੋ ਦੁੱਧ ਦੁੱਧ ਦਾ, 4.5 ਦੀ ਗੱਭਣਾ।
ਕਾਇਮ ਠੀਕ ਆ, ਠੀਕ ਆ, 4.5 ਦੀ ਗੱਭਣ ਹਨਾ, ਤੇ 5 ਤੋਂ 6 ਕਿਲੋ ਦੁੱਧ।
ਬਸ। ਹਾਂ
ਓਕੇ ਜੀ। ਤੇ 4.5 ਚੈੱਕ ਪਾਸ ਆ।
ਹਾਂ, ਰੀਜਨਲ ਚੈੱਕ ਪਾਸ ਆ ਕੋਈ ਨਹੀਂ।
ਖੋਲਿਓ ਜੀ ਇਹਨੂੰ ਮਾੜੀ ਜੀ।
ਤੇ ਰੇਟ ਕੀ ਆ ਗਿਆ ਗੁਰੇ ਦਾ? ਜਮੇ ਬਸ ਛੋਟਾ ਜਿਹਾ ਰੇਟ ਕਰੋ।
ਇਹਦਾ ਵੀ ਇੰਨਾ ਹੀ ਆ।
38 ਕੋਈ?
38 ਦੀ ਇਹ ਦੇ ਦਾਂਗੇ।
ਠੀਕ ਹੈ ਜੀ, ਓਕੇ ਜੀ। 38 ਚੋਂ ਮਾਣ ਤਾਨ ਹੋ ਜਾਣਾ।
65 70 ਤੇ ਗੇਅਰ ਲਾ ਜੂਗੀ।
ਓਕੇ ਓਕੇ ਜੀ, ਜਮਾਂ ਲਾ ਜੂਗੀ। ਤੇ ਬਾਕੀ ਦਾ 5 ਤੋਂ 6 ਕਿਲੋ ਬਾਈ ਕਹਿੰਦਾ ਦੁੱਧ ਮਿਣ ਕੇ ਲੈ ਜਾਓ, ਚੈੱਕ ਕਰਾ ਕੇ ਲੈ ਜਾਓ, ਪਿਓਰ HF ਆ ਇਹ ਵੀ। ਠੀਕ ਹੈ ਜੀ।
ਸਾਊ ਬਹੁਤ ਆ।
ਸਾਊ ਇੱਕ ਨੰਬਰ ਤੇ ਥਣ ਲੇਵਾ ਦਾ।
ਵਧੀਆ, ਕੋਈ ਐ ਲਿੱਸੀ ਨਹੀਂ।
ਬਾਕੀ ਦੀ ਗੱਲ ਗਾਂਹ ਨੂੰ ਚੰਗੀ ਬਣੂਗੀ ਹਨਾ।
ਸਾਂਭਣ ਵਾਲੀ ਆ ਬਾਕੀ।
ਸੰਭਾਈ ਕਰੋ।
ਛੋਟੀ ਨਹੀਂ, ਵੱਡੀ ਚ ਰਹੂਗੀ।
ਠੀਕ ਆ ਵੀਰੇ। ਤੇ ਬਾਕੀ ਦੀ ਗੱਲ ਨਾ ਚੈੱਕ ਪਾਸ ਆ ਬਾਕੀ ਹਨਾ। ਚੈੱਕ ਪਾਸ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਾ ਚੈੱਕ ਪਾਸ ਹੋਵੇ। ਤੇ ਪ੍ਰੋਪਰ ਇੱਕ ਤੁਹਾਨੂੰ ਆਹ ਦਿਖਾਤੀ ਹੈ ਤੇ ਧਾਰਾਂ ਇਹਦੀਆਂ ਵੀ ਮਾਰ ਦਿਆਂਗੇ ਵੀਰੇ।
ਥੱਲੇ ਵੀ ਹੈਗਾ।
ਓਕੇ, ਸੀਲ ਆ ਜਾਣੀ।
ਜਾਂ ਲੱਤਾਂ ਮਾਰਦੀ ਨਹੀਂ ਲਿਆਉਂਦਾ ਯਾਰ।
ਓਕੇ ਜੀ, ਮਾਰੋ ਫਿਰ ਦੋ ਦੋ ਧਾਰਾਂ ਮਾਰੀ ਦਿਓ, ਪਸਮਾ ਕੇ ਆਪੇ ਅਗਲਾ ਲੈ ਜਾਊਗਾ।
ਪਸਮਾ ਸਮੂਹ ਇੱਕ ਨੰਬਰ ਹੋਊਗਾ।
ਕੋਈ ਨਿਆਣਾ ਪਾ ਲਓ ਵੱਧ ਤੋਂ ਵੱਧ।
ਨਾ, ਲੋੜ ਹੀ ਨਹੀਂ।
ਪੱਠੇ ਪੁੱਠੇ ਨਹੀਂ ਨਾ ਪਾਏ ਹਜੇ। ਓਕੇ ਵੀਰੇ, ਸੀਲ ਸਾਊ ਆ ਹਨਾ।
ਉਤਰ ਆਉਣਾ ਕੋਈ ਇੱਕ ਮਿੰਟ ਨੂੰ। ਦੋ ਦੋ ਧਾਰਾਂ ਮਾਰਨਾ।
ਬਸ ਵੀਰੇ। ਅੱਛਾ, ਉਤਰੇ ਹੋਗੀ।
ਹਾਂ, ਆ ਜਾਣਾ।
ਉਹ ਪਸਮਾ ਹੀ ਲਈ ਆ। ਠੀਕ ਹੈ ਜੀ, ਮਾਰੋ ਧਾਰਾਂ ਵੀਰੇ। ਆ ਤੇਰਾ ਕੱਟਾ ਨਾ ਹਿਲਾ ਦੇ ਵੈੜ ਨੂੰ।
ਕੱਟਿਆ ਹੋਈ।
ਆਹ ਦੇਖੋ ਜੀ।
ਚੱਲ ਕੋਈ ਨਹੀਂ, ਨਹੀਂ ਤਾਂ ਨਹੀਂ।
ਠੀਕ ਹੈ ਵੀਰੇ, ਚਲੋ ਮਾਰੋ ਧਾਰਾਂ। ਆ ਦੇਖੋ ਜੀ, ਹੁਣ ਆਈ ਆ ਵੈੜ। ਓਕੇ ਜੀ, ਮਗਰ ਲੈ ਜਾਓ, ਮਾਰੋ ਵੀਰੇ।
ਧਾਰ ਬਹੁਤ ਮੋਟੀ ਹੈ ਯਾਰ, ਦੋ ਹੀ ਮੋਟਰ ਵਾਲੀ ਹੈ।
ਤੇ 38,000 ਚੋਂ ਮਾਣ ਤਾਨ, 6 ਕਿਲੋ ਦੁੱਧ ਤੇ 4.5 ਮਹੀਨਿਆਂ ਦੀ ਚੈੱਕ ਪਾਸ ਆ ਨਾ। ਆਹ ਦੇਖੋ ਜੀ, ਦੁੱਧ ਚਿੱਟਾ। ਬਾਕੀ ਇਹ ਵਧੀਆ ਡੰਗ ਲਾਈ ਜਾਓ, ਇਹ ਨਹੀਂ ਪਤਾ ਵੱਧ ਜੇ ਦੁੱਧ। ਓਕੇ ਜੀ, ਤੇਰਾ ਕੱਟਾ ਛੇੜੀ ਜਾਂਦਾ ਵੀਰੇ, ਚਲੋ ਕੋਈ ਨਹੀਂ।
ਕੋਈ ਨਹੀਂ।
ਠੀਕ ਹੈ, ਸੀਲ ਸਾਊ ਆ। ਤੇ 38,000 ਚ ਮਾਣ ਤਾਨ ਹੋ ਜਾਊਗਾ?
ਕਰ ਦਾਂਗੇ।
ਠੀਕ ਹੈ, ਇਹ ਤੁਹਾਨੂੰ ਦਿਖਾਤੀ 38,000 ਚ ਮਾਣ ਤਾਨ ਆ। ਦੇਖੋ ਬੱਚਾ ਬੁੱਚਾ ਚੱਟੀ ਜਾਂਦੀ, ਓਕੇ ਆ ਗੱਲਬਾਤ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ 12 ਕਿਲੋ ਦੁੱਧ ਤੇ ਤੀਜਾ ਸੂਆ, ਮਗਰਲੇ ਥਣੋਂ ਤਿੱਲ ਤੇ ਮੁੱਲ ਰੇਟ ਇਹਦਾ ਵੀ 38 ਹੋਈ ਆ ਹਨਾ?
ਹਾਂ, ਇਹਦਾ।
ਤੇ ਮਾਣ ਤਾਨ ਹੋ ਜਾਊਗਾ।
ਚੰਗੀ ਆ ਯਾਰ, ਦੁੱਧ ਬਹੁਤ ਪਾਊਗਾ।
ਨੰਬਰ ਬੋਲੋ ਬਾਈ ਫਿਰ।
ਨੂੰ ਵੀ ਮੰਨ ਕੇ ਚੱਲ ਅਗਲਾ ਗੁਣਾ ਕਰ ਲੈ। 2 ਮਹੀਨੇ ਫ੍ਰੀ ਹੋ ਜੂਗੀ।
ਤੇ ਨੰਬਰ ਫੇਰ ਬੋਲੋ।
ਨੰਬਰ 87 ਤੋਂ 88 ਵੀਰੇ 027 ਜੀ।
ਪਿੰਡ ਜੀ?
ਭਦੌੜ ਬਾਈ, ਬਧੱਤਰ ਸੜਕ ਤੇ ਘਰ ਆਪਣਾ।
ਠੀਕ ਆ ਵੀਰੇ, ਤੇ ਦੋ ਵੈੜਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।